ਮਾਛੀਵਾੜਾ ਅਨਾਜ ਮੰਡੀ ਤੇ ਇਸ ਦੇ ਉੱਪਰ ਖਰੀਦ ਕੇਂਦਰ ਵਿੱਚ ਫਸਲ ਦੀ ਆਮਦ ਲਗਭਗ 75% ਤੋਂ ਵੱਧ ਹੋ ਚੁੱਕੀ ਹੈ, ਪਰ ਲਿਫਟਿੰਗ ਦਾ ਕੰਮ ਠੰਡੀ ਰਫ਼ਤਾਰ ਨਾਲ ਚੱਲਣ ਕਾਰਨ ਆੜ੍ਹਤੀ ਪਰੇਸ਼ਾਨ ਨੇ। ਪ੍ਰਾਪਤ ਅੰਕੜਿਆਂ ਅਨੁਸਾਰ ਮਾਛੀਵਾੜਾ ਅਨਾਜ ਮੰਡੀ ਵਿੱਚ ਹੁਣ ਤੱਕ 3,88,000 ਕਣਕ ਦੀ ਖਰੀਦ ਹੋਈ ਹੈ, ਜਿਸ ਵਿੱਚੋਂ ਕੇਵਲ 1,32,000 ਦੀ ਲਿਫਟਿੰਗ ਹੋਈ ਹੈ। ਆੜ੍ਹਤੀਆਂ ਨੇ ਦੱਸਿਆ ਕਿ ਲੱਖਾਂ ਹੀ ਬੋਰੀਆਂ ਖੁੱਲ੍ਹੇ ਆਸਮਾਨ ਥੱਲੇ ਪਈਆਂ ਨੇ, ਪਰ ਢੋ ਢੁਆਈ ਲਈ ਟਰੱਕ ਨਾ ਮਿਲਣ ਕਾਰਨ ਅਤੇ ਉੱਪਰੋਂ ਬੇਮੌਸਮੀ ਬਾਰਿਸ਼ ਕਾਰਨ ਫਸਲ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਇਸ ਲਈ ਸਰਕਾਰ ਨੂੰ ਫਸਲ ਦੀ ਢੋ ਢੁਆਈ ਲਈ ਤੁਰੰਤ ਇੰਤਜ਼ਾਮ ਕਰਨੇ ਚਾਹੀਦੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਮੇਰਾ ਨਾਮ ਪਰਮਜੀਤ ਸਿੰਘ, ਮਾਛੀਵਾੜਾ ਸਾਹਿਬ ਖੜ੍ਹੇ ਆ ਜੀ ਮੰਡੀ ਦੇ ਵਿੱਚ। ਅਸੀਂ 3 ਦਿਨ ਤੋਂ ਆਏ ਹਾਂ ਜੀ ਇੱਥੇ, ਤੇ ਜੋ ਵੀ ਬਾਰਦਾਨੇ 'ਚ ਭਰਿਆ ਹੋਇਆ ਮਾਲ, ਉਹ ਕਰੀਬ 10, 12, 15, 15 ਦਿਨ ਤੋਂ ਪਿਆ, ਜਿਹੜਾ ਨਹੀਂ ਚੱਕ ਹੋਇਆ। ਟਰਾਲੀ ਖਾਲੀ ਕਰਨ ਵਾਸਤੇ ਕੋਈ ਫੜ ਨਹੀਂ, ਫੜਾਂ ਭਰੀਆਂ ਹੋਈਆਂ ਨੇ। ਚੌਧਰੀਆਂ ਤੋਂ ਕਹਿ ਕੇ ਚੱਠੇ ਲਵਾਉਣੇ ਆ, ਚੱਠੇ ਲਵਾ ਕੇ ਤਾਂ ਟਰਾਲੀਆਂ ਖਾਲੀ ਕਰਦੇ ਨੇ।
ਭਗਵੰਤ ਮਾਨ ਸਰਕਾਰ ਦਾ ਦਾਅਵਾ ਸੀਗਾ ਕਿ ਕਣਕ ਦਾ ਇੱਕ ਇੱਕ ਦਾਣਾ ਟਾਈਮ ਤੇ ਚੱਕਿਆ ਜਾਊਗਾ।
ਬਿਲਕੁਲ ਜੀ, ਚੱਕ ਹੋਇਆ?
ਨਹੀਂ ਚੱਕ ਹੋਇਆ।
ਨਹੀਂ ਚੱਕ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਸਰਕਾਰ ਜਿਹੜੀ ਇਹ ਚੱਲ ਰਹੀ ਹੈ?
ਸਰਕਾਰਾਂ ਤਾਂ ਜੀ ਸਾਰੀਆਂ ਚੋਰ ਹੀ ਨੇ, ਕੋਈ ਨਹੀਂ ਵਧੀਆ ਹੈਗੀ। ਸਾਰੀਆਂ ਕਹਿ ਕੇ ਕੁਛ ਜਾਂਦੀਆਂ ਨੇ, ਕਰਦੀਆਂ ਕੁਛ ਨਹੀਂ ਗੀਆਂ।
ਇਲੈਕਸ਼ਨ ਵੀ ਸਿਰ ਤੇ ਨੇ, ਤੇ ਕੀ ਲੱਗਦਾ ਵੀ ਇਹ ਹੁਣ ਸਰਕਾਰ ਆਉਣ ਵਾਲੀ?
ਦੇਖੋ ਜੀ, ਸਰਕਾਰ ਤਾਂ ਕੋਈ ਵੀ ਆ, ਹੁਣ ਲੋਕ ਅੱਗੇ ਵਾਲੀ ਗੱਲ ਤਾਂ ਹੈ ਨਹੀਂ ਕਿ ਅੱਗੇ ਨਾਲੋਂ ਸਿਆਣੇ ਹੋ ਚੁੱਕੇ ਬਈ ਕੋਈ ਕਿਸੇ ਦੇ ਭੁਲੇਖੇ 'ਚ ਨਹੀਂ ਆਉਂਦਾ। ਕੋਈ ਜਿਹੜੀ ਸਰਕਾਰ ਆਉਂਦੀ ਆ, ਉਹ ਸੁਬਾਹ ਆ ਕੇ ਮੁੰਡਾ ਦੇ ਜਾਂਦੀ ਆ, ਉਹ ਵੀ ਲੱਕੜ ਦਾ, ਨਾ ਉਹ ਰੋਂਦਾ ਨਾ ਉਹ ਹੱਸਦਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੀ ਹੈ ਜੀ, ਪਰੇਸ਼ਾਨੀ ਆ ਜ਼ਿਮੀਂਦਾਰ ਨੂੰ। ਕੋਈ ਵੀ ਸਰਕਾਰ ਆਵੇ, ਪਰੇਸ਼ਾਨ ਹੀ ਹੋਣਾ ਉਹਨੇ ਤਾਂ।
ਦਰਬਾਰਾ ਸਿੰਘ ਹੈ ਮੇਰਾ ਨਾਮ। ਇਹ ਕਹਿਣਾ ਤਾਂ ਚਾਹੁੰਦੇ ਹਾਂ, ਦੇਖੋ ਅਸੀਂ ਬੁੱਢੇ ਬੰਦੇ ਆ, ਸਾਨੂੰ ਕਿੰਨੇ ਹੈਰਾਨ ਹੁੰਦੇ ਆ, ਰਾਤ ਨੂੰ ਮੱਛਰ ਖਾ ਜਾਂਦਾ, ਕੁਛ ਵੀ ਖਾਂਦਾ। ਅਸੀਂ ਇੱਥੇ ਬੁੜੀਆਂ ਆ, ਇੱਕ ਦਾ ਕਟਾਪਾ ਕੀਤਾ ਮੈਂ, ਹੁਣ ਦਾਣੇ ਖੋਹ ਕੇ ਉੱਥੇ ਬੋਹਲ ਸਿੱਟੇ ਆ, ਠੀਕ ਹੈ ਨਾ। ਕੋਈ ਇੱਥੇ ਨਹੀਂ ਹੈਗਾ ਵੀ ਇਹਨਾਂ ਨੂੰ ਵੜਨ ਨਹੀਂ ਦੇਣਾ ਜਾਂ ਕੁਛ ਵੀ ਆ। ਤੇ ਅਸੀਂ ਇਹ ਬੋਰੀਆਂ ਥੱਲੇ ਤੇ ਦਾਣੇ ਅਸੀਂ ਆਪ ਕੱਢਦੇ ਹਾਂ, ਕੋਈ ਕੱਢਦਾ ਨਹੀਂ ਹੈਗਾ। ਬੋਰੀਆਂ ਦੇ ਵਿੱਚ ਜਾ ਕੇ ਟਰਾਲੀ ਢੇਰੀ ਕਰ ਦਿੰਦੇ ਆ, ਠੀਕ ਹੈ ਜੀ। ਹੁਣ ਕਰੀਏ ਤਿੰਨਾਂ ਦਿਨਾਂ ਤੋਂ।
ਕਿੰਨੇ ਦਿਨਾਂ ਤੋਂ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ?
ਅਸੀਂ ਪਹਿਲਾਂ ਵੀ ਆ ਕੇ ਗਏ ਹਾਂ, ਪਹਿਲਾਂ ਵੀ 2 ਦਿਨ ਰਹਿ ਕੇ ਗਏ ਹਾਂ, ਤਿੰਨ ਦਿਨ ਮੱਛਰ ਖਾਈ ਜਾਂਦਾ ਵੜ ਵੜ ਕੇ।
ਕੋਈ ਇੰਤਜ਼ਾਮ ਨਹੀਂ ਹੈ?
ਕੋਈ ਇੰਤਜ਼ਾਮ ਕਾਹਦਾ ਜੀ, ਇੰਤਜ਼ਾਮ ਕੋਈ ਨਹੀਂ ਹੈਗਾ ਇੱਥੇ।
ਸਰਕਾਰਾਂ ਤਾਂ ਕਹਿੰਦੀਆਂ ਕਿਸਾਨ ਨੂੰ ਪਰੇਸ਼ਾਨ ਨਹੀਂ।
ਲੈ, ਕਿਸਾਨਾਂ ਨੂੰ ਤਾਂ ਸਮਾਂ ਠੋਕਦੇ ਚੰਗੀ ਤਰ੍ਹਾਂ, ਇਹ ਠੋਕਦੇ, ਗਰੀਬਾਂ ਨੂੰ ਵੀ ਠੋਕਦੇ, ਕਿਸਾਨਾਂ ਨੂੰ ਵੀ ਠੋਕਦੇ, ਠੀਕ ਹੈ।
ਇਲੈਕਸ਼ਨ ਸਿਰ ਤੇ ਨੇ, ਸਰਕਾਰ ਨੂੰ ਕਿਵੇਂ ਦੇਖਦੇ ਹੋ?
ਅਸੀਂ ਇਲੈਕਸ਼ਨ ਇਹਨਾਂ ਨੂੰ ਤਾਂ ਭਗਵੰਤ ਮਾਨ ਨੂੰ ਜਾਂ ਕੋਈ ਵੀ ਸਰਕਾਰ ਨਾ, ਸਾਰੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦਾ ਸਰਦਾਰ ਦੱਸ ਕੇ ਗਿਆ ਵੀ ਲੱਕੜ ਦੇ ਮੁੰਡੇ ਹਰੇਕ ਦੇ ਜਾਂਦੇ ਆ, ਕੋਈ ਅਸਲੀ ਨਹੀਂ ਦਿੰਦਾ ਹੈਗਾ। ਦਿਖਦੇ ਆ ਤੁਹਾਨੂੰ ਵੀ ਦਿਖਦੇ, ਠੀਕ ਹੈ ਨਾ। ਜਿਹੜੀਆਂ ਸਰਕਾਰਾਂ ਆਉਂਦੀਆਂ, ਕਹਿੰਦੀਆਂ ਕੁਛ ਹੈ, ਬਣਦਾ ਕੁਛ ਹੈ।
ਜੇ ਹੁਣ ਵੀ ਇਹ ਕਹਿੰਦੇ ਝਾੜੂ ਵਾਲੇ ਨੂੰ ਝਾੜੂ ਬਣਾਓ, ਐਂ ਕਰੋ, ਕਿਸੇ ਨੇ ਝਾੜੂ ਵਾਲੇ ਨੂੰ ਨਹੀਂ ਪੁੱਛਣਾ ਹੈਗਾ। ਠੀਕ ਹੈ ਜੀ। ਬੈਠੇ ਤਾਂ ਹੁਣ ਤੁਸੀਂ ਫਿਰਦੇ ਆ, ਤੁਸੀਂ ਵੀ ਗਰਮੀ 'ਚ ਫਿਰਦੇ ਆ, ਅਸੀਂ ਵੀ ਗਰਮੀ 'ਚ ਖੜ੍ਹੇ ਆ, ਘੱਟੇ 'ਚ ਖੜ੍ਹੇ ਆ, ਤੁਸੀਂ ਵੀ ਘੱਟੇ 'ਚ ਖੜ੍ਹੇ ਆ। ਜਿਹੜਾ ਬੰਦਾ ਇੱਥੇ ਬੈਠਾ ਕੁਰਸੀ 'ਤੇ ਹੀ ਗੱਲਾਂ ਕਰੀ ਜਾਂਦਾ, ਉਹਨੂੰ ਬਾਹਰ ਦਾ ਪਤਾ ਨਹੀਂ ਵੀ ਗਰਮੀ ਕਿਵੇਂ ਹੈਗੀ ਹੈ, ਸਰਦੀ ਕਿਵੇਂ ਹੈ, ਉਹ ਕਿਆ ਕਰੂਗਾ? ਜਾਂ ਤਾਂ ਇੱਥੇ ਆ ਕੇ ਮੌਕੇ ਨਾਲ ਦੇਖੇ, ਖੜ੍ਹੇ ਵਿੱਚ ਆ ਕੇ ਫਿਰ ਪਤਾ ਲੱਗਦਾ।
ਮੈਂ ਅਰਵਿੰਦਰਪਾਲ ਸਿੰਘ ਵਿੱਕੀ, ਸੂਬਾ ਸਕੱਤਰ, ਆੜ੍ਹਤੀ ਐਸੋਸੀਏਸ਼ਨ ਪੰਜਾਬ। ਦਿੱਕਤ ਵਾਲੀ ਗੱਲ ਇਸ ਤਰ੍ਹਾਂ ਹੋਈ ਹੈ ਜੀ, ਜਿਹੜੀ ਕਣਕ ਸਾਡੇ ਕੋਲ 20 ਦਿਨ ਚ ਆਉਂਦੀ ਸੀ, ਐਤਕੀ ਉਹ 10 ਦਿਨ ਚ ਆ ਗਈ ਆ, ਇੱਕਦਮ ਗਲੱਡ ਪੈਣ ਕਰਕੇ। ਦੂਸਰਾ ਨੰਬਰ, ਸਾਰੀ ਮੰਡੀ ਦੇ ਵਿੱਚ ਲੇਬਰ ਦੀ ਕਮੀ ਕਰਕੇ ਦਿੱਕਤ ਆਈ ਆ। ਤੀਸਰਾ ਨੰਬਰ, ਇੱਕ ਸਾਡੀ ਸਪੈਸ਼ਲ ਲੱਗੀ ਸੀਗੀ ਜਿਹੜੀ ਕਿ ਨਹੀਂ ਠੀਕ ਉੱਥੇ ਭੁਗਤ ਸਕੀ ਹੈਗੀ, ਉਹਦੇ ਕਰਕੇ ਦਿੱਕਤ ਆਈ ਆ। ਬਾਕੀ ਅੱਜ ਅਸੀਂ ਆੜ੍ਹਤੀ ਐਸੋਸੀਏਸ਼ਨ, ਸਾਡੇ ਪ੍ਰਧਾਨ ਸੋਨੂੰ ਮੋਹਿਤ ਕੁੰਦਰਾ ਜੀ, ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਆ ਕਿ ਜਿਨ੍ਹਾਂ ਆੜ੍ਹਤੀਆਂ ਦੀ ਲਿਫਟਿੰਗ 50% ਹੋ ਗਈ ਆ ਜਾਂ 50 ਤੋਂ ਪਲੱਸ ਆ, ਉਹਨਾਂ ਦਾ ਲਿਫਟਿੰਗ ਰੋਕੀ ਜਾਊਗੀ ਤੇ ਜਿਨ੍ਹਾਂ ਦੀ ਨਹੀਂ ਹੋਈ ਹੈਗੀ ਤਾਂ ਉਹਨਾਂ ਦੀ ਲਿਫਟਿੰਗ ਹੋਊਗੀ। ਮੇਰਾ ਖਿਆਲ ਆ ਵੀ ਜੋ ਸਾਰੀ ਹਾਊਸ ਨੇ ਪ੍ਰਵਾਨਗੀ ਵੀ ਇਸ ਗੱਲ ਦੀ ਦਿੱਤੀ ਹੈ ਤੇ ਮੇਰਾ ਖਿਆਲ ਆ 2-4 ਦਿਨ ਦੇ ਵਿੱਚ ਇਹ ਲਿਫਟਿੰਗ ਦਾ ਮਸਲਾ ਠੀਕ ਹੋ ਜਾਊਗਾ।
ਟਹਿਲ ਸਿੰਘ ਔਜਲਾ ਜੀ, ਸਾਬਕਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਜੀ। ਮੀਟਿੰਗ ਕੀਤੀ ਗਈ ਹੈ ਜੀ, ਲਿਫਟਿੰਗ ਦੀ ਮੀਟਿੰਗ ਸੀ। ਸਾਨੂੰ ਮਹਿਕਮੇ ਨੇ ਵੀ ਭਰੋਸਾ ਦਿੱਤਾ ਹੈ, ਯੂਨੀਅਨ ਨੇ ਵੀ ਭਰੋਸਾ ਦਿੱਤਾ ਹੈ ਵੀ ਠੀਕ ਠੀਕ ਤਰੀਕੇ ਨਾਲ ਚੱਲੂਗੀ। ਕੁਝ ਬੰਦੇ ਪਹਿਲਾਂ ਆਪ ਹੁਦਰੀਆਂ ਹੋ ਰਹੀਆਂ ਸੀ, ਮਤਲਬ ਸਾਡੇ ਜਿਹੜੇ ਨਵੇਂ ਪ੍ਰਧਾਨ ਨੇ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਉਹ ਰੋਕੀਆਂ ਜਾਣਗੀਆਂ। ਦੇਖ ਲੈਂਦੇ ਹਾਂ ਅਗਲੇ ਦਿਨਾਂ 'ਚ ਅਸੀਂ ਕੋਸ਼ਿਸ਼ ਇਹ ਕਰਨਗੇ, ਅਸੀਂ ਵੀ ਸਾਥ ਦੇਵਾਂਗੇ ਵੀ ਆਪ ਹੁਦਰੀਆਂ ਰੋਕਣ। ਕੁਝ ਲੋਕ 80% ਤੇ ਪਹੁੰਚ ਗਏ, ਕੁਝ ਲੋਕ 20% ਤੇ ਜਾਂ 10% ਤੇ ਬੈਠੇ ਆ।
ਗੱਲ ਕਰੀਏ ਤਾਂ ਪਿਛਲੇ 10 ਤਰੀਕ ਦੀ ਜਿਹੜੀ ਲਿਫਟਿੰਗ ਹੋਈ ਹੋਈ ਹੈ, ਪਈ ਹੈ ਹਾਲੇ ਵੀ, ਉਹਦੇ ਬਾਰੇ ਕੀ ਕਹਿਣਾ, ਜਿਹੜੀਆਂ ਬੋਰੀਆਂ ਭਰੀਆਂ ਪਈਆਂ ਲਿਫਟਿੰਗ?
10 ਤਰੀਕ ਦਾ ਉਹੀ ਕਾਰਨ ਹੈ ਨਹੀਂ ਕਿ ਕੁਝ ਲੋਕ ਤਾਂ 80% ਤੇ ਜਾ ਪਹੁੰਚੇ, ਕੁਝ ਲੋਕ 10% ਤੇ ਬੈਠੇ ਨੇ ਤੇ ਹੁਣ ਇਹਨਾਂ ਨੇ ਕਿਹਾ ਵੀ 50% ਤੱਕ ਦੂਜਿਆਂ ਦੀ 80% ਵਾਲਿਆਂ ਦੀ ਰੋਕ ਦਿੱਤੀ ਜਾਊਗੀ, ਬਾਕੀ ਜਦੋਂ 50% ਤੇ ਸਾਰੇ ਆ ਜਾਣਗੇ ਉਸ ਤੋਂ ਬਾਅਦ ਉਹਨਾਂ ਨੂੰ ਖੋਲ੍ਹਿਆ ਜਾਊਗਾ। ਚਲੋ ਅਸੀਂ ਤਾਂ ਕਹਿੰਦੇ ਬਹੁਤ ਵਧੀਆ ਗੱਲ ਹੈ ਇਹ, ਜੇ ਵਧੀਆ ਵਿਚਾਰ ਨੇ।
ਮੈਂ ਮੋਹਿਤ ਕੁੰਦਰਾ ਸੋਨੂੰ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਸਾਹਿਬ ਜੀ। ਜੇ ਪੁਰਾਣੇ ਅੰਕੜੇ ਤੁਸੀਂ ਕੱਢੋ ਨਾ ਜੀ, ਪਿਛਲੇ ਅੰਕੜੇ ਆਪਾਂ ਕੱਢੀਏ ਤਾਂ 15 ਮਈ ਤੋਂ ਪਹਿਲਾਂ ਅੱਜ ਤੱਕ ਕਦੇ ਮੰਡੀ ਖਾਲੀ ਨਹੀਂ ਹੋਈ ਔਨ ਰਿਕਾਰਡ। ਔਰ ਸੀਜ਼ਨ ਉਦੋਂ 1 ਅਪ੍ਰੈਲ ਤੋਂ ਸ਼ੁਰੂ ਹੋ ਜਾਂਦਾ ਸੀ, ਐਤਕੀ ਸੀਜ਼ਨ 15 ਅਪ੍ਰੈਲ ਤੋਂ ਸ਼ੁਰੂ ਹੋਇਆ ਜੀ। 15 ਅਪ੍ਰੈਲ ਤੋਂ ਸੀਜ਼ਨ ਸ਼ੁਰੂ ਹੋਇਆ, ਤੁਸੀਂ ਦੇਖ ਲਓ ਵੀ 15 ਦਿਨਾਂ ਦਾ ਗੈਪ ਤਾਂ ਇਹ ਵੀ ਪੈ ਗਿਆ। ਚਲੋ ਕੁਛ ਕਮੀਆਂ ਜ਼ਰੂਰ ਆਈਆਂ, ਉਹਦੇ ਬਾਵਜੂਦ ਵੀ 30 ਤੋਂ 35% ਲਿਫਟਿੰਗ ਹੋਈ ਆ ਜੀ। ਦਿੱਕਤ ਕੀ ਆਈ ਹੈ ਇੱਕਦਮ? ਇੱਕ ਤਾਂ ਲੇਬਰਾਂ ਦੀ ਸ਼ਾਰਟੇਜ ਆ, ਔਰ ਨੰਬਰ 2, ਜਿਵੇਂ ਹੁਣ ਸਾਨੂੰ ਸਪੈਸ਼ਲਾਂ ਦੇ ਵਿੱਚ ਟਰੱਕ ਜਾਂਦੇ ਨੇ, ਪਿਛਲੇ 4 ਦਿਨਾਂ ਤੋਂ ਲੋਡ ਖਾਲੀ ਨਹੀਂ ਹੋਇਆ ਜੀ ਟਰੱਕਾਂ ਦਾ। ਉਹ ਮੇਰਾ ਖਿਆਲ ਕੋਈ ਰੇਲਵੇ ਟਰੈਕ ਦੇ ਵਿੱਚ ਪ੍ਰੋਬਲਮ ਆ ਗਈ ਸੀ, ਕੋਈ ਧਰਨਾ ਹੋਣ ਕਰਕੇ, ਉਹਦੇ ਕਰਕੇ 4 ਦਿਨ ਗੱਡੀਆਂ ਉੱਥੇ ਖੜ੍ਹੀ ਰਹੀਆਂ। ਜੇ 80 ਤੋਂ 85 ਗੱਡੀਆਂ ਉੱਥੇ ਖੜ੍ਹੀਆਂ ਰਹਿਣਗੀਆਂ ਜੀ, ਤਾਂ ਫਿਰ 4 ਦਿਨ ਮੰਡੀ 'ਚ ਕੰਮ ਨਹੀਂ ਚੱਲੂਗਾ। ਅਸੀਂ ਫਿਰ ਜਿਹੜੀ ਸਾਡੇ ਸਤਿਕਾਰਯੋਗ ਟਹਿਲ ਸਿੰਘ ਅੰਕਲ ਨੇ ਗੱਲ ਕਹੀ ਆ ਵੀ ਕੁਛ ਆੜ੍ਹਤੀਆਂ ਨੇ ਜੋ ਵੀ ਕੀਤਾ, ਇਹ ਜਿਹੜਾ ਪ੍ਰਥਾ ਚੱਲੀ ਜਾਂਦੀ ਆ ਜੀ, ਇਹ ਪਿਛਲੇ 10-15 ਸਾਲਾਂ ਤੋਂ ਚੱਲੀ ਆਉਂਦੀ ਆ। ਜੇ ਹੁਣ ਆਪਾਂ ਕਿਸੇ ਲੀਹ ਨੂੰ ਤੋੜਨਾ, ਉਹਨੂੰ ਟਾਈਮ ਜ਼ਰੂਰ ਲੱਗਦਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਦੱਸ ਦੇਣਾ ਚਾਹੁੰਦਾ ਕਿ ਪਹਿਲਾ ਸਾਲ ਆ ਇਹ ਦਾਣਾ ਮੰਡੀ ਮਾਛੀਵਾੜੇ ਦਾ, ਜਦੋਂ ਕਿਸੇ ਆੜ੍ਹਤੀ ਨੂੰ 100 ਬੋਰੀ, 200 ਬੋਰੀ ਲੈਣ ਲਈ ਕਿਸੇ ਪ੍ਰਧਾਨ, ਕਿਸੇ ਅਹੁਦੇ ਸਾਹਿਬਾਨ ਕੋਲ ਜਾਣ ਦੀ ਲੋੜ ਨਹੀਂ ਪਈ ਕਿ ਸਾਨੂੰ ਬਾਰਦਾਨਾ ਚਾਹੀਦਾ। ਬਾਰਦਾਨੇ ਦੀ ਬਹੁਤ ਵੱਡੀ ਸਾਡੀ ਜਿੱਤ ਆ ਜੀ। ਜਿਹੜਾ ਰਿਹਾ ਲਿਫਟਿੰਗ ਦਾ ਮਸਲਾ, ਉਹ ਅਸੀਂ ਅੱਜ ਆਪਸ 'ਚ ਸੰਮਤੀ ਕੀਤੀ ਆ। ਸਤਿਕਾਰਯੋਗ ਸਾਰੇ ਮਹਿਕਮਿਆਂ ਦੇ ਡੀਐਮ ਸਾਹਿਬ ਸਵੇਰੇ ਆ ਗਏ ਸੀ। ਜਿਹੜੇ ਆੜ੍ਹਤੀਆਂ ਦੀ ਲਿਫਟਿੰਗ ਬੰਦ ਹੋਈ ਆ ਜੀ, ਵੱਧ ਹੋਈ ਹੋਈ ਆ, ਉਹਨਾਂ ਦੀ ਲਿਫਟਿੰਗ ਅੱਜ ਤੋਂ ਰੋਕ, ਆੜ੍ਹਤੀਆਂ ਦੀ ਲਿਫਟਿੰਗ ਆ ਉਹ ਬਰਾਬਰ ਕਰਕੇ ਜੀ ਇੱਕ ਰੇਸ਼ੋ 'ਚੋਂ ਲਿਆ ਕੇ ਬਹੁਤ ਤਰੀਕੇ ਨਾਲ ਅਸੀਂ ਕੰਮ ਚਲਾਵਾਂਗੇ।
ਠੀਕ
ਹਾਂਜੀ, ਮੇਰੇ ਧਿਆਨ 'ਚ ਆ ਮਾਮਲਾ। ਵੈਸੇ ਸਭ ਕੁਝ ਸਹੀ ਚੱਲਦਾ, ਜੇ ਤੁਸੀਂ ਪਿਛਲੇ ਅੰਕੜੇ ਕੱਢ ਕੇ ਦੇਖੋ ਪਿਛਲੇ ਸਾਲਾਂ ਦੇ, ਉਸ ਹਿਸਾਬ ਨਾਲ ਬਿਲਕੁਲ ਸਹੀ ਚੱਲਦਾ। ਕੁਛ ਕੁ ਕਾਰਨ ਸੀਗੇ ਉਹਦੇ ਜਿਹਦੇ ਕਰਕੇ ਚਲੋ ਲਿਫਟਿੰਗ ਕੁਛ ਪਈ ਆ। ਤੁਹਾਨੂੰ ਪਤਾ ਹੋਊਗਾ ਇੱਕ ਕਿਸਾਨਾਂ ਦੀ ਕਾਲ ਸੀਗੀ ਰੇਲ ਰੋਕਣ ਵਾਲੀ, 2 ਦਿਨ ਕਰਕੇ ਉਹ ਰੁਕੀ ਰਹੀ ਜਿਹੜੀ, ਉਹਦੇ ਕਰਕੇ ਇੱਕ ਤਾਂ ਚਲੋ ਕੰਮ ਵਧ ਗਿਆ, ਤੁਹਾਨੂੰ ਪਤਾ ਹੀ ਵੀ ਸਪੈਸ਼ਲ ਨਹੀਂ ਲੱਗੀ। ਤਾਂ
ਤੇ ਗੱਲ ਕਰੀਏ, ਕੁਝ ਪੱਖਪਾਤ ਵੀ ਕੀਤੀ ਜਾ ਰਹੀ ਹੈ ਉੱਥੇ ਕੁਝ ਆੜ੍ਹਤੀਆਂ ਵੱਲੋਂ ਵੀ ਜਾਂ ਤਾਂ ਲੈਣ ਦੇਣ ਕਰਕੇ ਵੀ ਆਪਣੇ ਲਿਫਟਿੰਗ ਕਰਵਾਈ ਜਾ ਰਹੀ ਹੈ ਜਾਂ ਕੋਈ ਹੋਰ ਵੀ ਹੈ।
ਨਹੀਂ ਨਹੀਂ, ਦੇਖੋ, ਪਹਿਲੀ ਵਾਰ ਆ ਸਾਫ਼ ਕਿਹਾ ਹੈ ਵੀ ਹਰੇਕ ਨੂੰ ਜਿਸ ਹਿਸਾਬ ਨਾਲ ਤੋਂ ਫਸਲ ਆਉਂਦੀ ਆ ਉਸ ਹਿਸਾਬ ਨਾਲ ਵੰਡ ਕੇ ਬਾਰਦਾਨਾ ਦਿੱਤਾ ਜਾਵੇ। ਪਹਿਲੀ ਫਸਲ ਹੈ, ਪੁੱਛ ਲਿਓ ਜਿਹਨੂੰ ਮਰਜ਼ੀ। ਆਪ ਜਾ ਕੇ ਮੀਟਿੰਗ ਕੀਤੀ ਆ, ਉਹਨਾਂ ਨੂੰ ਕਿਹਾ ਵੀ ਬਾਰਦਾਨੇ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ, ਹਰੇਕ ਕੋਲ 20% ਬਾਰਦਾਨਾ ਪਹਿਲਾਂ ਪਹੁੰਚਦਾ ਹੋਵੇ ਜੋ ਵੀ ਹਲੇ ਦਾ ਹੈਗਾ। ਉਹ ਤੋਂ ਬਾਅਦ ਜਦੋਂ 15% ਭਰਤੀ ਹੋ ਗਈ, ਨਾਲ ਦੀ ਨਾਲ ਫਿਰ ਦੁਬਾਰਾ ਜੀ ਉਹ ਜਿਹੜੀ ਬਾਰਦਾਨਾ ਉਹਨਾਂ ਤੋਂ ਕੋਲ ਪਹੁੰਚਦਾ ਕਿਤੇ। ਜਿੱਥੇ ਤੱਕ ਪੱਖਪਾਤ ਦੀ ਗੱਲ ਆ, ਮੈਂ ਤਾਂ ਸਾਫ਼ ਗੱਲ ਕਰ ਦਿੰਦਾ ਭਰਾ, ਪਹਿਲਾਂ ਹੁੰਦੇ ਰਹੇ ਹੋਣਗੇ। ਅਸੀਂ ਜੇ ਸਰਕਾਰ ਆਈ ਹੈ, ਅਸੀਂ ਤਾਂ ਸਾਫ਼ ਕਿਹਾ ਹੋਇਆ ਵੀ ਜੋ ਰੂਲ ਦੇ ਮੁਤਾਬਕ ਸਹੀ ਆ ਉਸ ਹਿਸਾਬ ਨਾਲ ਚੱਲਣਾ। ਮੇਰੇ ਕੋਲ ਤਾਂ ਮੈਂ ਉਦਾਹਰਨਾਂ ਦੇ ਦਿੰਦਾ, ਜਿਹੜੇ ਇਹਨਾਂ ਦੇ ਆੜ੍ਹਤੀ ਅਕਾਲੀ ਦਲ ਦੇ ਬੈਠੇ ਨੇ ਉੱਥੇ, ਹੈ ਨਾ, ਖੇੜਾ ਸਾਹਿਬ ਬੈਠੇ ਨੇ, ਉਹਨਾਂ ਨੂੰ ਵੀ ਪੁੱਛ ਲਿਓ। ਉਹਨਾਂ ਜਦੋਂ FCI ਦੇ ਵਿੱਚ ਕਈ ਵਾਰ ਪ੍ਰੋਬਲਮ ਆਈ ਆ ਵੀ ਅਸੀਂ ਏਜੰਸੀ ਨਹੀਂ ਲੈਣੀ, ਸ਼ਾਇਦ ਉੱਥੇ ਰਿਪੀਅਰ ਰਿਪੂਰ ਕੁਛ ਕਿਰਾਇਆ ਕਰੂਆ ਦਾ ਹੈਗਾ ਚੱਕਰ, ਆਪਾਂ ਨੂੰ ਕਹਿ ਕੇ ਚੇਂਜ ਕਰਾਉਣ ਵਾਸਤੇ ਕਿਹਾ, ਆਪਾਂ ਪਹਿਲ ਦੇ ਆਧਾਰ 'ਤੇ ਚੇਂਜ ਕੀਤਾ। ਦੂਜੇ ਪਾਸੇ ਸ਼ੇਰਪੁਰ ਵਾਲੇ ਬੈਠੇ ਨੇ ਆੜ੍ਹਤੀਏ, ਉਹਨਾਂ ਨੂੰ ਪੁੱਛ ਲਿਓ, ਜਦੋਂ ਵੀ ਉਹਨਾਂ ਨੂੰ ਪ੍ਰੋਬਲਮ ਹੋਈ ਅਸੀਂ ਉਹ ਜਦੋਂ ਠੀਕ ਕਰਾਈ ਆ, ਬਗੈਰ ਕਿਸੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰੇਕ ਦਾ ਮਸਲਾ ਹੱਲ ਕੀਤਾ। ਪਰ ਹਾਂ, ਦੁੱਖ ਜ਼ਰੂਰ ਲੱਗਦਾ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਜਿਵੇਂ ਕੱਲ੍ਹ ਪ੍ਰੋਬਲਮ ਹੈਗੀ ਤੀ ਜੋ ਵੀ ਲੱਗੀ ਆ ਉਹਨਾਂ ਨੂੰ, ਉਹ ਜਦੋਂ ਦੂਜੀਆਂ ਮੁਸ਼ਕਲਾਂ ਟਾਈਮ ਜਦੋਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਸਾਡੇ ਆਹ ਕਹਾਣੀ ਵਿਗੜਦੀ ਆ, ਉਦੋਂ ਮੈਨੂੰ ਦੱਸ ਕੇ ਠੀਕ ਕਰਾਉਂਦੇ ਨੇ। ਕੱਲ੍ਹ ਵੀ ਦੱਸ ਸਕਦੇ ਸੀ। ਦੇਖੋ, ਮੈਂ ਉਹਨਾਂ ਦਾ ਨੁਮਾਇੰਦਾ ਹਲਕੇ ਦਾ, ਤੁਹਾਨੂੰ ਸਾਰੇ ਜਾਣਦੇ ਹੋ, ਪਰ ਮੈਨੂੰ ਜਦੋਂ ਗੱਲ ਦਾ ਪਤਾ ਲੱਗਿਆ, ਨਾਲ ਦੀ ਨਾਲ ਐਸਡੀਐਮ ਸਾਹਿਬ ਨੂੰ ਗੱਲ ਕੀਤੀ, ਨਾਲ ਦੀ ਨਾਲ ਜਿੰਨੇ ਵੀ ਨੁਮਾਇੰਦੇ ਸੀਗੇ, ਸੌਰੀ ਆਪਣੇ ਦੂਜੀਆਂ ਹੈਗੀਆਂ ਨੇ ਏਜੰਸੀਆਂ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਜੋ ਵੀ ਮੁਸ਼ਕਲ ਆਉਂਦੀ ਆ ਉਹਦਾ ਤੁਰੰਤ ਹੱਲ ਕੀਤਾ ਜਾਵੇ।
ਹੁਣ ਹੱਲ ਇਹਦਾ ਜਲਦੀ ਹੋ ਜਾਊਗਾ?
ਹਾਂ, ਬਹੁਤ ਜਲਦੀ। ਦੇਖੋ ਜੀ, ਬਹੁਤ ਜਲਦੀ ਹੱਲ ਹੋਊਗਾ। ਤੁਸੀਂ ਕਿਸਾਨਾਂ ਨੂੰ ਪੁੱਛ ਕੇ ਤਾਂ ਦੇਖੋ, 24 ਘੰਟੇ ਦੇ ਵਿੱਚ ਵਿੱਚ ਪੇਮੈਂਟਾਂ ਪੈ ਰਹੀਆਂ ਨੇ। ਮੰਨ ਲਓ ਜਿਹਨੇ ਮੈਨੂੰ ਖੁਦ ਦੱਸਿਆ ਕਿ ਕਿਸਾਨ ਨੇ ਵੀ ਮੈਂ ਭਰਾ ਜੀ ਐਮਐਲਏ ਸਾਹਿਬ ਐਤਵਾਰ ਨੂੰ ਫਸਲ ਵੇਚ ਗਿਆ, ਸੋਮਵਾਰ ਨੂੰ 12 ਵਜੇ ਨੂੰ ਮੇਰੇ ਖਾਤੇ 'ਚ ਪੇਮੈਂਟ ਪੈ ਗਈ ਸੀਗੀ। ਪੇਮੈਂਟ ਬਹੁਤ ਵਧੀਆ ਹੋ ਰਹੀ ਹੈ, ਚੁਕਾਈ ਸਾਰੀ ਸਭ ਵਧੀਆ ਚੱਲ ਰਿਹਾ, ਬਾਰਦਾਨੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਲਿਫਟਿੰਗ ਦੀ ਜੇ ਕੋਈ ਪ੍ਰੋਬਲਮ ਆਈ ਆ, ਉਹਦੇ ਕੁਛ ਨਾ ਕੁਛ ਕਾਰਨ ਹੋ ਜਾਂਦੇ ਨੇ, ਵੈਸੇ ਸਭ ਕੁਛ ਵਧੀਆ ਚੱਲ ਰਿਹਾ।